ਤਾਂ ਇੱਕ ਵਾਰ ਮੁੜ ਤੋਂ ਸੰਪਰਕ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਸਵਾਲ ਇਸ ਸਮੇਂ ਇਹੀ ਹੈ, ਕਿਉਂਕਿ ਇਸ ਮਸਲੇ ਨੂੰ ਲੈ ਕੇ ਸਰਵਨ ਸਿੰਘ ਪੰਧੇਰ ਹੋਰਾਂ ਦੇ ਵੱਲੋਂ ਦੀ ਕਹਿ ਦਿੱਤਾ ਗਿਆ ਕਿ ਅਸੀਂ ਇਸ ਮਸਲੇ ਦੇ ਉੱਤੇ ਹਲੇ ਕੁਝ ਬੋਲਣਾ ਨਹੀਂ ਚਾਹੁੰਦੇ। ਦੂਸਰੇ ਪਾਸੇ ਉਹਨੇ ਵੀ ਕਿਹਾ ਕਿ ਅਸੀਂ ਨਾਰਾਜ਼ ਆਗੂਆਂ ਦੇ ਨਾਲ ਖੁਦ ਗੱਲ ਕਰਾਂਗੇ। ਤਾਂ ਨਾਰਾਜ਼ ਆਗੂ ਕਿਹੜੇ ਨੇ, ਜੋ ਕਿ ਮੀਡੀਆ ਦੇ ਵਿੱਚ ਲਗਾਤਾਰ ਬਿਆਨ ਵੀ ਦੇ ਰਹੇ ਨੇ? ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੇ ਜਿਹੜੇ ਦਸਤਖਤ ਨੇ ਉਹ ਹੋਣੇ ਚਾਹੀਦੇ ਨੇ, ਉਹਨਾਂ ਦੀ ਸਹਿਮਤੀ ਹੈ ਕਿ ਨਹੀਂ ਹੈ, ਇਹ ਵੀ ਪਤਾ ਹੋਣਾ ਚਾਹੀਦਾ ਹੈ। ਸੁਖਜੀਤ ਸਿੰਘ ਹਰਦੋ ਝੰਡੇ ਜੀ ਇੱਕ ਵਾਰ ਸਾਡੇ ਨਾਲ ਮੁੜ ਤੋਂ ਬਣੇ ਨੇ। ਸੁਖਜੀਤ ਸਿੰਘ ਜੀ, ਕੀ ਆਪਸ ਦੇ ਵਿੱਚ ਖਨੌਰੀ ਬਾਰਡਰ, ਸ਼ੰਭੂ ਬਾਰਡਰ ਦੇ ਉੱਤੇ ਜਿਹੜੀ ਜਥੇਬੰਦੀਆਂ ਨੇ ਉਹਨਾਂ ਦੇ ਵਿੱਚ ਵੀ ਤਾਲਮੇਲ ਉਸ ਤਰੀਕੇ ਦਾ ਨਹੀਂ ਹੈ? ਕਿਉਂਕਿ ਇਹ ਚਰਚਾ ਤਾਂ ਤਾਂ ਹੀ ਛਿੜਦੀ ਹੈ ਜੇਕਰ ਕੋਈ ਗੱਲ ਵਿੱਚ ਹੋਵੇ। ਤਾਂ ਇੰਟਰਨੈਟ ਪ੍ਰੋਬਲਮ ਜਿਹੜੀ ਆ ਉਹ ਜ਼ਰੂਰ ਆ ਰਹੀ ਹੈ, ਕਿਉਂਕਿ ਬਾਰਡਰਾਂ ਦੇ ਉੱਤੇ ਜਿਹੜੇ ਆਗੂ ਨੇ ਇਸ ਸਮੇਂ ਦੇ ਉੱਤੇ ਬੈਠੇ ਨੇ ਔਰ ਉੱਥੇ ਖਾਸ ਤੌਰ ਦੇ ਉੱਤੇ ਇੰਟਰਨੈਟ ਦੀ ਕਾਫੀ ਦਿੱਕਤ ਜਿਹੜੀ ਦੇਖਣ ਨੂੰ ਮਿਲਦੀ ਹੈ। ਇੱਕ ਵਾਰ ਮੁੜ ਤੋਂ ਕੋਸ਼ਿਸ਼ ਕਰਾਂਗੇ ਜੇਕਰ ਸੰਪਰਕ ਹੋ ਸਕੇ ਤਾਂ। ਤੇ ਇਸ ਸਮੇਂ ਦੇ ਉੱਤੇ ਅਸੀਂ ਜ਼ਿਕਰ ਕਰ ਰਹੇ ਸੀ ਕਿ ਸਰਵਨ ਸਿੰਘ ਪੰਧੇਰ ਹੋਰਾਂ ਦੇ ਵੱਲੋਂ ਦੀ ਇਹ ਵੀ ਕਿਹਾ ਗਿਆ ਕਿ ਨਾਰਾਜ਼ ਆਗੂਆਂ ਦੇ ਨਾਲ ਖੁਦ ਬਖੁਦ ਉਹਨਾਂ ਦੇ ਵੱਲੋਂ ਦੀ ਗੱਲ ਵੀ ਕੀਤੀ ਜਾਏਗੀ। ਤਾਂ ਕੀ ਇੱਕ ਤਰੀਕੇ ਨਾਰਾਜ਼ ਆਗੂਆਂ ਨੂੰ ਮਨਾਇਆ ਵੀ ਜਾਏਗਾ, ਗੱਲਬਾਤ ਉਹਨਾਂ ਦੇ ਨਾਲ ਜਦੋਂ ਕੀਤੀ ਜਾਣੀ ਹੈ ਤਾਂ? ਸੁਖਜੀਤ ਸਿੰਘ ਜੀ ਜੁੜੇ ਨੇ ਇੱਕ ਵਾਰ ਮੁੜ ਤੋਂ। ਸੁਖਜੀਤ ਜੀ, ਕੀ ਆਪਸ ਦੇ ਵਿੱਚ ਤਾਲਮੇਲ ਜਥੇਬੰਦੀਆਂ ਦਾ ਨਹੀਂ ਹੈਗਾ ਸ਼ੰਭੂ ਤੇ ਖਨੌਰੀ ਤੇ ਵੀ, ਕਿਉਂਕਿ ਚਰਚਾ ਇਸ ਸਮੇਂ ਹੀ ਚੱਲ ਰਹੀ ਹੈ?
ਨਹੀਂ, ਕੋਈ ਇਹੋ ਜਿਹੀ ਕੋਈ ਵੀ ਗੱਲ ਨਹੀਂ ਹੈ। ਜਿਹੜਾ ਜੇ ਚਰਚਾ ਪਤਾ ਨਹੀਂ ਮੈਨੂੰ ਲੱਗਦਾ ਕਿੱਥੋਂ ਆ ਗਈ ਆ। ਜਿਹੜੀ ਹੁਣ ਸਾਡੀ ਮੀਟਿੰਗ ਹੋਈ ਆ, ਇਹ ਸਿਰਫ ਮੀਟਿੰਗ ਜਿਹੜੀ ਆ ਮੋਰਚੇ ਦੀ ਰਣਨੀਤੀ ਨੂੰ ਲੈ ਕੇ ਹੋਈ ਆ। ਟੋਟਲ ਜੋ ਪਿੱਛੇ ਆਪਾਂ ਜੋ ਸਾਡੇ ਐਕਸ਼ਨ ਸੀ ਉਹਨਾਂ ਨੂੰ ਰਿਵਿਊ ਕੀਤਾ ਗਿਆ ਵਾ। ਆਉਣ ਵਾਲੇ ਪ੍ਰੋਗਰਾਮਾਂ ਬਾਰੇ ਜਿਹੜੀ ਆ ਉਹ ਜਾਣਕਾਰੀ ਮਤਲਬ ਜਤਾਈ ਗਈ, ਇੱਕ ਦੂਜੇ ਨਾਲ ਸਾਂਝੀ ਕੀਤੀ ਗਈ, ਕਿਉਂਕਿ ਇੱਥੇ ਡੱਲ।
ਤਾਂ ਇੱਕ ਵਾਰ ਮੁੜ ਤੋਂ ਸੰਪਰਕ ਜਿਹੜਾ ਹੈ ਉਹ ਟੁੱਟਿਆ ਹੈ। ਹਾਲਾਂਕਿ ਸੁਖਜੀਤ ਸਿੰਘ ਹਰਦੋ ਝੰਡੇ ਦੇ ਵੱਲੋਂ ਦੀ ਜ਼ਿਕਰ ਜ਼ਰੂਰ ਕੀਤਾ ਗਿਆ ਕਿ ਅਜਿਹੀ ਕੋਈ ਗੱਲਬਾਤ ਨਹੀਂ ਹੈ। ਜੋ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਚਰਚਾ ਤਾਂ ਅਗਲੀ ਰਣਨੀਤੀ ਨੂੰ ਲੈ ਕੇ ਜਾਂ ਫਿਰ ਮੋਰਚਿਆਂ ਦੇ ਕੀ ਹਾਲਾਤ ਇਸ ਵੇਲੇ ਨੇ ਉਸ ਨੂੰ ਲੈ ਕੇ ਹੋਈ ਹੈ, ਪਰ ਕਨੈਕਸ਼ਨ ਪ੍ਰੋਬਲਮ ਜਿਹੜੀ ਉਹ ਜ਼ਰੂਰ ਹੈਗੀ, ਜਿਸ ਕਰਕੇ ਗੱਲਬਾਤ ਨਹੀਂ ਹੋ ਪਾ ਰਹੀ। ਤਾਂ ਕੋਸ਼ਿਸ਼ ਲਿਵਿੰਗ ਇੰਡੀਆ ਨਿਊਜ਼ ਦੀ ਲਗਾਤਾਰ ਹੈਗੀ ਹੈ, ਕਿਉਂਕਿ ਜਦੋਂ ਆਪਸ ਦੇ